ਹਾਂਜੀ ਬਾਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਵਿੱਚ ਵੀਰੇ ਆਪਾਂ ਗੱਲਬਾਤ ਕਰਾਂਗੇ ਠੰਡੇ ਪਾਣੀ ਬਾਰੇ। ਜਿਹੜੇ ਭਰਾ ਨਵੇਂ ਕਬੂਤਰ ਰੱਖੇ, ਜਿਨ੍ਹਾਂ ਭਰਾਵਾਂ ਨੂੰ ਕਬੂਤਰ ਸਾਂਭਣ ਦਾ ਨਹੀਂ ਪਤਾ, ਕਬੂਤਰ ਨੂੰ ਠੰਡੇ ਪਾਣੀ ਦਾ ਨਹੀਂ ਪਤਾ ਵੀ ਕਿਹੜਾ ਪਾਣੀ ਆਪਾਂ ਬਣਾਉਣਾ ਕਿਹੜਾ ਨਹੀਂ, ਤੇ ਭਰਾ ਅੱਜ ਆਪਾਂ ਗੱਲਬਾਤ ਕਰਦੇ ਹਾਂ ਠੰਡੇ ਪਾਣੀ ਬਾਰੇ। ਤੇ ਸਾਰੇ ਭਰਾ ਵੀਡੀਓ ਜ਼ਰੂਰ ਦੇਖਿਓ ਤੇ ਵੀਡੀਓ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤਾਂ ਕਿ ਆਪਣੀ ਹਰ ਇੱਕ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਰੇ ਫਿਰ ਤੁਹਾਨੂੰ ਸਾਰੇ ਭਰਾਵਾਂ ਨੂੰ ਅੱਜ ਆਪਾਂ ਦੱਸਦੇ ਹਾਂ ਸੱਤਾਂ ਅੱਠਾਂ ਚੀਜ਼ਾਂ ਦਾ ਪਾਣੀ, ਸਿੰਪਲ ਪਾਣੀ ਆ ਬਾਈ ਜੀ, 150 100 ਕੁ ਦੇ ਤੱਕ ਨੇੜੇ ਤੇੜੇ ਪਾਣੀ ਬਣ ਜੂਗਾ। ਤੇ ਸਾਰੀਆਂ ਚੀਜ਼ਾਂ ਵੀਰੇ ਸਾਰੇ ਭਰਾ ਪਿਸਾ ਲਿਓ ਤੇ ਫਿਰ ਤੁਹਾਨੂੰ ਸਾਰਾ ਕੁਝ ਲਾਉਣ ਬਾਰੇ ਦੱਸ ਦਿੰਦੇ ਆ, ਕਿਹੜਾ ਪਾਣੀ ਕਿਵੇਂ ਲਾਉਣਾ, ਕੀ ਹਿਸਾਬ ਕਿਤਾਬ ਆ ਪਾਣੀ ਦਾ। ਤੇ ਬਾਕੀ ਪੁਰਾਣੇ ਕਬੂਤਰਬਾਜ਼ ਭਰਾਵਾਂ ਦਾ ਸਾਰਿਆਂ ਨੂੰ ਤਾਂ ਪਤਾ ਵੀਰੇ, ਵੀਡੀਓ ਚਲੋ ਖਾਸ ਕਰਕੇ ਨਵੇਂ ਕਬੂਤਰਬਾਜ਼ ਭਰਾਵਾਂ ਦੇ ਲਈ ਆ, ਨਵੇਂ ਕਬੂਤਰਬਾਜ਼ ਭਰਾਵਾਂ ਦਾ ਭਲਾ ਹੋ ਸਕੇ। ਤੇ ਬਈ ਆਪਾਂ ਫਿਰ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਦੇ ਹਾਂ ਕਿਹੜਾ ਕਿਹੜਾ ਆਪਾਂ ਪਾਣੀ ਲਾਉਣਾ, ਕਿਹੜਾ ਕਿਹੜਾ ਪਾਣੀ ਬਣਾਉਣਾ। ਤੇ ਲਓ ਬਾਈ ਫਿਰ ਪਾਣੀ ਕਰ ਲਓ ਨੋਟ, ਤਾਂ ਆਪਾਂ ਦੱਸਣ ਲੱਗੇ ਹਾਂ। ਫਿਰ ਉਦੋਂ ਬਾਅਦ ਵੀਰੇ ਆਪਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸਾਂਗੇ ਕਿਵੇਂ ਪਾਣੀ ਲਾਉਣਾ ਤੇ ਕੀ ਕੀ ਨਾਲ ਕਬੂਤਰ ਨੂੰ ਦੇਣਾ, ਕੀ ਕੀ ਕਿਵੇਂ ਕਿਵੇਂ ਕਬੂਤਰ ਸਾਂਭਣਾ। ਸਭ ਤੋਂ ਪਹਿਲਾਂ ਵੀਰੇ ਲੈ ਕੇ ਆਉਣਾ, ਕਾਪੀ ਪੈਨ ਚੱਕ ਲਓ ਵੀਰੇ ਤੇ ਨੋਟ ਕਰ ਲਓ ਪਾਣੀ। ਆਪਾਂ ਸਭ ਤੋਂ ਪਹਿਲਾਂ ਲੈ ਕੇ ਆਉਣਾ ਵੀਰੇ ਬੀਜ ਦਾਣਾ 1 ਤੋਲਾ, ਮਲੱਠੀ 1 ਤੋਲਾ, ਗੁਲਾਬ ਦੇ ਫੁੱਲ 1 ਤੋਲਾ, ਸਰਦ ਚੀਨੀ 1 ਤੋਲਾ, ਜੌਂ ਖਾਰ 1 ਤੋਲਾ, ਚੰਦਨ ਮੋਹਰਾ 1 ਤੋਲਾ ਤੇ ਤਵਾਸੀਰ ਵੀਰ ਜੀ 1 ਤੋਲਾ। ਤੇ ਛੋਟੀਆਂ ਇਲਾਇਚੀਆਂ ਦੇ ਬੀਜ ਵੀ 1 ਤੋਲਾ ਤੇ ਵੱਡੀ ਇਲਾਇਚੀ ਦੇ ਬੀਜ ਵੀ ਵੀਰੇ 1 ਤੋਲਾ। ਤੇ ਫਿਰ ਵੀਰੇ ਨਾਲ ਆਪਾਂ ਲੈ ਕੇ ਆਉਣਾ ਵਾ ਜੰਗਲੀ ਪੁਦੀਨਾ। ਉਹ ਵੀਰੇ ਜੀ ਆਪਾਂ ਲੈ ਕੇ ਆਉਣਾ ਵਾ ਜਮਾਂ ਥੋੜ੍ਹਾ ਜਿਹਾ, 200 ਗ੍ਰਾਮ ਹੋਵੇ, ਬਾਹਲਾ ਨਾ ਹੋਵੇ, ਤੇ ਕਿਉਂਕਿ ਉਹਦੀ ਤਸੀਰ ਬਾਹਲੀ ਜ਼ਿਆਦਾ ਠੰਡੀ ਹੁੰਦੀ ਵੀਰੇ, ਜੇ ਬਾਹਲਾ ਪਾਇਆ ਤਾਂ ਫਿਰ ਕਬੂਤਰਾਂ ਨੂੰ ਵੀਰੇ ਔਖਾ ਕਰੂਗਾ। ਤੁਸੀਂ ਆਪ ਹੀ ਸੁੰਘ ਕੇ ਵੇਖ ਲਿਓ ਜਦੋਂ, ਜਾਂ ਖਾ ਕੇ ਵੇਖ ਲਿਓ ਉਹਦੀ ਨਿੱਕੀ ਜਿਹੀ ਡਲੀ, ਬਾਹਲਾ ਜ਼ਿਆਦਾ ਸੰਘ ਠੰਡਾ ਕਰ ਦਿੰਦੀ, ਨੱਕ ਠੰਡਾ ਠੰਡਾ ਕਰ ਦਿੰਦੇ ਆ ਜੰਗਲੀ ਪੁਦੀਨਾ। ਇਸ ਕਰਕੇ ਭਰਾ ਬਣ ਕੇ ਥੋੜ੍ਹਾ ਹੀ ਲੈਣਾ ਉਹ, ਥੋੜ੍ਹਾ ਜਿਹਾ ਯਾਨੀ ਕਿ ਨੋਰਮਲ 1 ਗ੍ਰਾਮ ਹੋਵੇ ਯਾਰ ਬਈ, ਬਾਹਲਾ ਨਾ ਹੋਵੇ। ਤੇ ਇਹ ਚੀਜ਼ਾਂ ਸਾਰੀਆਂ ਤੁਸੀਂ ਮਿਕਸ ਕਰਕੇ ਲੈ ਆਉਣੀਆਂ ਭਰਾ ਬਣ ਕੇ। ਸਾਰੀਆਂ ਚੀਜ਼ਾਂ ਮਿਕਸ ਕਰਕੇ ਤੇ ਉਦੋਂ ਬਾਅਦ ਵੀਰੇ ਇਹਨਾਂ ਦਾ ਪਾਊਡਰ ਬਣਾ ਲੈਣਾ ਤੇ ਇਹਨੂੰ ਆਪਾਂ ਰੱਖ ਲੈਣਾ ਵਾ ਕੱਚ ਦੇ ਗਲਾਸੀ ਵਿੱਚ ਪਾ ਕੇ, ਸ਼ੀਸ਼ੀ 'ਚ ਪਾ ਕੇ, ਵੀ ਢੱਕਣ ਲੱਗਦਾ ਹੋਵੇ ਉੱਤੇ। ਤੇ ਬਈ ਢੱਕਣ ਲੱਗਦਾ ਹੋਵੇ, ਉਹ 'ਚ ਹਵਾ ਨਾ ਪੈਂਦੀ ਹੋਵੇ, ਢੱਕਣ ਬਾਹਰ ਉੱਤੋਂ ਐਨ ਬੰਦ ਹੋਵੇ ਸਾਰਾ। ਤੇ ਫਿਰ ਉਹ ਆਪਾਂ ਲੈ ਆਉਣਾ। ਤੇ ਬਾਈ ਜੀ ਫਿਰ ਤੁਹਾਨੂੰ ਲਾਉਣ ਦਾ ਤਰੀਕਾ ਦੱਸ ਦਿੰਦੇ ਆ। ਬਾਕੀ ਇੱਕ ਆਪਣਾ ਪੱਠਾ ਕੱਢਿਆ ਸ਼ਾਹ ਕਬੂਤਰਾਂ ਨੇ, ਸ਼ਾਹ ਅੱਖਾਂ ਹੀ ਪੱਠਾ ਬਣੂ, ਵੇਖੋ ਕਿਹੜੀਆਂ ਅੱਖਾਂ ਦਾ ਬਣਦਾ ਬਈ, ਸ਼ਾਹ ਅੱਖਾਂ ਹੀ ਬਣੂਗਾ। ਜੋੜਾ ਵੀ ਸ਼ਾਹ ਅੱਖਾਂ ਤੇ ਪੱਠਾ ਵੀ ਸ਼ਾਹ ਅੱਖਾਂ ਹੀ। ਤੇ ਬਾਈ ਫਿਰ ਹੁਣ ਤੁਹਾਨੂੰ ਦੱਸਦੇ ਹਾਂ ਕਿਵੇਂ ਲਾਉਣਾ ਪਾਣੀ ਕਿਵੇਂ ਨਹੀਂ। ਪਹਿਲਾਂ ਤੁਹਾਨੂੰ ਇਹਨਾਂ ਦਾ ਮਾਂ ਪਿਓ ਵੀ ਵਿਖਾ ਦਿੰਦੇ ਬਾਈ। ਆਹ ਕਬੂਤਰ ਆ ਬਈ ਸ਼ਾਹ ਅੱਖਾਂ, ਤੇ ਨਾਲ ਆਹ ਕਬੂਤਰੀ ਆ ਬਈ ਸ਼ਾਹ ਅੱਖੀ। ਕਰ ਲੋ ਚੈੱਕ। ਪੈਰਾਂ ਤੇ ਬਈ ਵਾਹਵਾ ਲੱਗੀਆਂ ਵੀਆਂ ਮਿੱਠਾਂ ਜਿਹੀਆਂ ਲਾਉਂਦੇ ਆ। ਤੇ ਬਈ ਫਿਰ ਹੁਣ ਤੁਹਾਨੂੰ ਦੱਸਦੇ ਆ ਲਾਉਣ ਦਾ ਤਰੀਕਾ। ਜਦੋਂ ਬਈ ਆਪਾਂ ਕਬੂਤਰ ਗੇੜਿਆਂ ਵਾਲੇ ਦਿਨ ਘਰੋਂ ਉਡਾਉਣੇ ਆ, ਠੀਕ ਆ ਵੀਰੇ, ਤੇ ਜਦੋਂ ਆਪਾਂ ਕਬੂਤਰ ਘਰੇ ਉਡਾ ਤੇ ਕਬੂਤਰ ਆਪਣੇ ਜਦੋਂ ਬਹਿ ਗਏ, ਤੇ ਸਭ ਤੋਂ ਪਹਿਲਾਂ ਆਪਾਂ ਮੇਨ ਕੰਮ ਕਰਨਾ, ਕਬੂਤਰਾਂ ਦੇ ਸੰਘ 'ਚ ਮਾਰਨੀ ਆ ਵੱਤੀ। ਵੱਤੀ ਮਾਰ ਕੇ ਉਹਨਾਂ ਦਾ ਸੰਘ ਐਨ ਸਾਫ਼ ਕਰ ਦੇਣਾ। ਤੇ ਉਸ ਤੋਂ ਬਾਅਦ ਵੀਰੇ ਉਂਗਲਾਂ ਉਂਗਲਾਂ ਦੇ ਉਹਦੇ ਪਾ ਕੇ ਪਟਾਕੇ ਤੇ ਕਬੂਤਰ ਰੱਖ ਦੇਣੇ ਆ ਜਾਲ ਜਿਹੇ 'ਚ ਪਾ ਕੇ ਕਿਤੇ ਛਾਵੇਂ, ਤੇ ਅੱਧੇ ਘੰਟੇ ਬਾਅਦ ਰੱਖ ਦੇਣਾ ਕਬੂਤਰਾਂ ਨੂੰ ਪਾਣੀ। ਤੇ ਉਦੋਂ ਵੀਰੇ ਘੰਟੇ ਪੌਣੇ ਘੰਟੇ ਬਾਅਦ ਕਬੂਤਰਾਂ ਨੂੰ ਰੱਖਣੇ ਆਪਾਂ ਬਦਾਮ, ਜਦੋਂ ਕਬੂਤਰ ਪਾਣੀ ਖਿੱਚ ਗਏ। ਤੇ ਫਿਰ ਵੀਰੇ ਕਬੂਤਰ ਆਪਾਂ ਖੁੱਡੇ 'ਚ ਨਹੀਂ ਤਾੜਨੇ ਤੇ ਕਬੂਤਰ ਆਪਾਂ ਜਾਲ 'ਚ ਹੀ ਰੱਖਣੇ ਆ। ਬਦਾਮ ਪਾਉਣੇ ਸਿਰਫ ਆਪਾਂ ਉਸ ਦਿਨ ਜਿਹੜੇ ਦਿਨ ਗੇੜਿਆਂ ਦਿਨ ਛੱਡੇ 8, ਤੇ ਰਾਤ ਨੂੰ ਆਪਾਂ ਇੱਕ ਗਲਾਸ ਪਾਣੀ ਦਾ ਲੈ ਕੇ, ਕੱਚੀ ਲੱਸੀ ਦਾ ਲੈ ਕੇ, ਉਹਦੇ ਵਿੱਚ ਇੱਕ ਬੀਕਾਸੂਲ ਦਾ ਕੈਪਸੂਲ ਘੋਲ ਕੇ ਤੇ ਰਾਤ ਨੂੰ ਆਪਾਂ 9 ਵਜੇ ਉਹ ਦੇ ਦੇਣਾ ਆਪਾਂ ਲਾ 30 ml। ਤੇ ਉਸ ਤੋਂ ਬਾਅਦ ਬਾਈ ਜੀ ਅਗਲੇ ਦਿਨ ਆਪਾਂ ਕਬੂਤਰ ਨੂੰ ਪਾਉਣੇ ਆ ਬਦਾਮ ਫੁੱਲ ਰੱਜਵੇਂ। ਰੱਜਵੇਂ ਬਦਾਮ ਪਾ ਦਿਓ ਕਬੂਤਰ ਨੂੰ, ਤਾਂ ਕਿ ਕਬੂਤਰ ਰੱਜਵੇਂ ਬਦਾਮ ਖਾ ਸਕੇ। ਤੇ ਉਦੋਂ ਅਗਲੇ ਦਿਨ ਜਦੋਂ ਆਪਾਂ ਸਾਂਭਣਾ, ਜੋ ਮੰਨ ਲਓ ਕੱਲ੍ਹ ਨੂੰ ਸਾਂਭਣਾ, ਅੱਜ ਰਾਤ ਨੂੰ ਵੀਰੇ ਆਪਾਂ 2 ਕੁ ਵਜੇ ਲਾ ਭਿਉਂ ਦੇਣਾ ਆਲੂ ਬੁਖਾਰਾ 60 ml ਪਾਣੀ 'ਚ, ਇੱਕ ਆਲੂ ਬੁਖਾਰਾ ਵੀਰੇ। ਨਵੇਂ ਕਬੂਤਰਬਾਜ਼ ਭਰਾ ਧਿਆਨ ਨਾਲ ਆਪਣੀ ਗੱਲ ਸੁਣ ਲੈਣਾ। ਇੱਕ ਆਲੂ ਬੁਖਾਰਾ 60 ml ਪਾਣੀ ਦੇ ਵਿੱਚ ਆਪਾਂ ਦੇਣਾ ਭਿਉਂ। ਤੇ ਜਿਵੇਂ ਮੰਨ ਲਓ ਕੱਲ੍ਹ ਨੂੰ ਕਬੂਤਰ ਸਾਂਭਣਾ, ਅੱਜ ਰਾਤ ਨੂੰ ਆਪਾਂ 2 ਕੁ ਵਜੇ ਆਲੂ ਬੁਖਾਰਾ ਭਿਉਂ ਦੇਣਾ ਵੀਰੇ, 1:30 2 ਵਜੇ 60 ml ਪਾਣੀ 'ਚ। ਤੇ ਉਦੋਂ ਬਾਅਦ ਸੁਬਾਹ ਵੀਰੇ ਆਪਾਂ ਟੈਂਪਰੇਚਰ ਵੇਖਣਾ। ਪਾਣੀ ਹੈਗਾ ਵੀਰੇ ਇਹ ਆਪਣਾ ਪਹਿਲਾਂ ਵਾਲੀਆਂ ਬਾਜ਼ੀਆਂ ਵਾਲਾ, ਵੀ ਮੰਨ ਲਓ ਜਦੋਂ ਸ਼ੁਰੂ ਸ਼ੁਰੂ ਹੁੰਦੀਆਂ ਬਾਜ਼ੀਆਂ, ਫੱਗਣ, ਚੇਤ, ਵਿਸਾਖ 'ਚ ਜਾ ਕੇ ਜੋ ਬਾਜ਼ੀਆਂ ਸ਼ੁਰੂ ਹੁੰਦੀਆਂ, ਕਣਕਾਂ ਵੱਢਣੀਆਂ ਸ਼ੁਰੂ ਕਰਦੇ, ਉਦੋਂ ਨੋਰਮਲ ਟੈਂਪਰੇਚਰ ਹੁੰਦਾ ਵੀਰੇ 37 38 ਟੈਂਪਰੇਚਰ ਹੁੰਦਾ। ਤੇ ਉਦੋਂ ਆਪਾਂ ਇਹ ਪਾਣੀ ਕਬੂਤਰਾਂ ਨੂੰ ਪਾਣੀ ਲਾਉਣਾ, ਤੇ ਉਦੋਂ ਆਪਾਂ ਕਬੂਤਰਾਂ ਵਾਸਤੇ ਪਾਣੀ ਵਰਤਣਾ। ਪਹਿਲੀਆਂ ਬਾਜ਼ੀਆਂ ਵਾਲਾ ਪਾਣੀ ਆ ਇਹ, ਜਿਹੜੀਆਂ ਆਪਾਂ ਬਾਜ਼ੀਆਂ ਸ਼ੁਰੂ ਕਰਦੇ ਹਾਂ। ਤੇ ਟੈਂਪਰੇਚਰ ਦੇ ਹਿਸਾਬ ਨਾਲ ਚਾਰ ਪੰਜ ਬਦਾਮ ਲਾ ਲੈਣੇ ਆ। ਤੇ ਫਿਰ ਉਦੋਂ ਬਾਅਦ ਆਪਾਂ ਪਾਣੀ ਨਹੀਂ ਦੇਣਾ ਉੱਤੋਂ ਦੀ। ਉੱਤੋਂ ਦੀ ਆਪਾਂ ਕਬੂਤਰਾਂ ਨੂੰ ਜਮਾਂ ਪਾਣੀ ਨਹੀਂ ਦੇਣਾ ਬਈ। ਤੇ ਜਦੋਂ ਕਬੂਤਰ ਬਦਾਮ ਖਿੱਚ ਗਏ ਤੇ ਉਦੋਂ ਬਾਅਦ ਆਪਾਂ ਲਾਉਣਾ ਕਬੂਤਰਾਂ ਨੂੰ ਬਈ ਆਲੂ ਬੁਖਾਰਾ। ਆਲੂ ਬੁਖਾਰਾ ਆਪਾਂ ਵੀਰੇ 60 ml ਪਾਣੀ 'ਚ ਭਿਉਂਵਾਂਗੇ, ਕਚੋਲ ਕੇ ਉਹਨੂੰ ਐਨ ਕੱਪੜ ਛਾਨ ਕਰਕੇ ਉਹ 'ਚੋਂ ਆਪਾਂ ਵੀਰੇ 20 ml ਪਾਣੀ ਬਾਹਰ ਖਿੱਚ ਲਾਂਗੇ ਤੇ ਉਹ 'ਚ 15 20 ml ਪਾਣੀ ਹੋਰ ਐਡ ਕਰਕੇ ਜਮਾਂ ਪਤਲਾ ਕਰਕੇ ਆਲੂ ਬੁਖਾਰਾ ਲਾ ਦੇਣਾ। ਤੇ ਉਦੋਂ ਬਾਅਦ ਆਪਾਂ ਸਿੰਪਲ ਪਾਣੀ ਦੇਣਾ ਫੇਰ ਵੀਰੇ। ਸਿੰਪਲ ਪਾਣੀ ਦੇ ਕੇ ਬਈ। ਤੇ ਫੇਰ ਆਪਾਂ ਦੇਣਾ ਵਾ ਰਾਤ ਨੂੰ 9 ਵਜੇ ਲਾਉਣੀ ਆ ਰਸੌਂਦ। ਰਸੌਂਦ ਆਪਾਂ ਭਿਉਂ ਦੇਣੀ ਆ ਸੁਬਾਹ ਜਦੋਂ ਬਦਾਮ ਦਿੱਤੇ ਉਦੋਂ ਇੱਕ ਕੱਚ ਦੀ ਗਲਾਸੀ 'ਚ, ਕੱਚ ਦੀ ਗਲਾਸੀ ਵਿੱਚ ਰਸੌਂਦ ਭਿਉਂ ਕੇ ਤੇ ਕਣਕ ਦੇ ਦਾਣੇ ਜਿੰਨੀ ਪਾਉਣੀ ਆ ਬਈ ਆਪਾਂ ਰਸੌਂਦ। ਤੇ ਫਿਰ ਰਾਤ ਨੂੰ 9 ਵਜੇ ਬਈ ਆਪਾਂ ਰਸੌਂਦ ਲਾਉਣੀ ਆ ਜਮਾਂ ਪਤਲੀ ਕਰਕੇ। ਉਹਦੇ 'ਚੋਂ ਆਪਾਂ 15 ml ਪਾਣੀ ਖਿੱਚ ਲੈਣਾ, 10 ਜਾਂ 15 ml ਪਾਣੀ ਖਿੱਚ ਲਿਓ ਤੇ 15-20 ml ਪਾਣੀ ਹੋਰ ਐਡ ਕਰਕੇ ਪਤਲੀ ਕਰਕੇ ਆਪਾਂ ਦੇਣੀ ਆ ਲਾਹ। ਤੇ ਸ਼ਾਮ ਨੂੰ 6 ਵਜੇ ਆਪਾਂ ਭਿਉਂ ਦੇਣਾ ਬਣਿਆ ਪਾਣੀ 60 ml ਪਾਣੀ 'ਚ ਇੱਕ ਚੁੰਡੀ। ਤੇ ਉਦੋਂ ਬਾਅਦ ਵੀਰੇ ਉਹ ਪਾਣੀ ਆਪਾਂ ਕਬੂਤਰ ਨੂੰ ਦੇਣਾ, ਲਾਉਣਾ ਵਾ ਰਾਤ ਨੂੰ 2 ਵਜੇ। ਓਨਾ ਟਾਈਮ ਫੇਰ ਆਪਾਂ ਸਿੰਪਲ ਪਾਣੀ ਦੇਣਾ ਤੇ ਰਾਤ ਨੂੰ 2 ਵਜੇ ਉਹ ਪਾਣੀ ਲਾਉਣਾ ਆਪਾਂ ਕਬੂਤਰਾਂ ਨੂੰ, ਉਹ ਵੀ ਪਤਲਾ ਕਰਕੇ ਲਾਉਣਾ ਵੀਰੇ। ਸਹੀ 60 ml ਪਾਣੀ ਕੱਪੜ ਛਾਣ ਕਰਕੇ ਉਹਦੀ, ਤੇ ਉਹ 'ਚੋਂ ਆਪਾਂ 30 ml ਪਾਣੀ ਖਿੱਚ ਕੇ ਅੱਡ, ਤੇ ਉਹਦੇ ਵਿੱਚ 20 ਕੁ ml, 15, 20-25 ml ਪਾਣੀ ਹੋਰ ਐਡ ਕਰਕੇ ਪਤਲਾ ਕਰਕੇ ਕਬੂਤਰ ਨੂੰ ਦੇਣਾ ਲਾ। ਤੇ ਉਹ ਤੋਂ ਬਾਅਦ ਆਪਦਾ ਸੌਂ ਜਿਓ। ਸੁਬਾਹ 4:30 ਉੱਠ ਕੇ ਕਬੂਤਰ ਨੂੰ ਚੈੱਕ ਕਰ ਲਿਓ, ਪਾਣੀ ਦੇ ਦਿਓ 10 ਕੁ ml, ਫੇਰ ਚਲੇ ਜਾਇਓ ਭਰਾ ਬਾਜੀ 'ਤੇ। ਤੇ ਬਾਜੀ 'ਤੇ ਜਾ ਕੇ ਕਬੂਤਰ ਲਿਖਾਇਓ। ਕਬੂਤਰ ਲਿਖਾ ਕੇ ਜਦੋਂ ਉਹਨਾਂ ਨੇ ਕਿਹਾ ਵੀ ਓਲੇ ਲਾਉਣੇ ਆ ਕਬੂਤਰਾਂ ਨੂੰ, ਪਾਣੀ ਦੇ ਲਓ, ਉਦੋਂ ਕਬੂਤਰ ਪਲਟ ਕੇ ਆਪਦਾ ਪਾਣੀ ਲਾ ਦਿਓ ਜਿੰਨਾ ਲਾਉਣਾ ਆ। ਕਿੰਨਾ ਤੁਸੀਂ ਲਾਉਂਦੇ ਹੋ, ਘਰੇ 40 ਲਾਇਆ ਤਾਂ ਉੱਥੇ 50 ਲਾ ਦਿਓ, ਘਰੇ 50 ਲਾਇਆ ਤਾਂ ਉੱਥੇ 60 ਲਾ ਦਿਓ। ਉਦੋਂ ਬਾਅਦ ਰੱਬ ਦਾ ਨਾਮ ਲੈ ਕੇ ਬਾਜੀ ਦਿਓ ਛੱਡ। ਤੇ ਰੱਬ 'ਤੇ ਵਿਸ਼ਵਾਸ ਰੱਖਿਓ ਵੀਰੇ। ਤੇ ਜੇ ਤੁਸੀਂ ਮਿਹਨਤ ਵਧੀਆ ਕਰੋਗੇ ਤੇ ਰੱਬ ਤੁਹਾਡੀ ਮਿਹਨਤ ਦਾ ਮੁੱਲ ਵੀ ਜ਼ਰੂਰ ਮੋੜੂਗਾ ਤੇ ਤੁਹਾਡਾ ਕਬੂਤਰ ਕੁਛ ਨਾ ਕੁਛ ਕਰਕੇ ਹੀ ਬਹੂਗਾ। ਤੇ ਸਾਂਭਿਓ ਕਬੂਤਰ ਵਧੀਆ ਐਨ ਚੰਗੇ ਤਰੀਕੇ ਨਾਲ। ਤੇ ਵੀਡੀਓ ਕਿਵੇਂ ਲੱਗੀ, ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਇਹ ਵੀਡੀਓ ਖਾਸ ਕਰਕੇ ਨਵੇਂ ਕਬੂਤਰਬਾਜ਼ ਵੀਰਾਂ ਦੇ ਲਈ ਆ। ਜੇ ਕੋਈ ਘਰ ਵਾਲੀਆਂ ਬਾਜ਼ੀਆਂ ਛੱਡਣਾ ਚਾਹੁੰਦਾ, ਘਰ ਵਾਲੀਆਂ ਬਾਜ਼ੀਆਂ 'ਤੇ ਵੀ ਇਸਤੇਮਾਲ ਕਰ ਸਕਦਾ। ਤੇ ਜਲਦੀ ਮਿਲਦੇ ਹਾਂ ਫੇਰ ਇੱਕ ਨਵੇਂ ਬਲੌਗ 'ਚ, ਤਦ ਤੱਕ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਮਿਲਦੇ ਹਾਂ ਵੀਰੇ ਫੇਰ ਇੱਕ ਨਵੇਂ ਬਲੌਗ 'ਚ।